ਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਹੜੀਆਂ ਪੜ੍ਹੀਆਂ ਲਿਖੀਆਂ ਲੜਕੀਆਂ, ਜਿਨ੍ਹਾਂ ਨੇ ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ ਜਾਂ ਇਸ ਤੋਂ ਵੱਧ ਪੜ੍ਹਾਈ ਕੀਤੀ ਹੈ, ਕੋਈ ਕੋਰਸ ਕੀਤਾ ਹੈ, ਕੋਈ ਡਿਪਲੋਮਾ, ਡਿਗਰੀ ਕੀਤਾ ਕੀਤੀ ਹੋਈ ਹੈ, ਸੋ ਉਹਨਾਂ ਨੂੰ ਸਰਕਾਰੀ ਨੌਕਰੀ ਨਹੀਂ ਮਿਲੀ, ਨੌਕਰੀ ਦੀ ਤਲਾਸ਼ ਵਿੱਚ ਨੇ, ਉਹਨਾਂ ਵਾਸਤੇ ਬੜਾ ਵਧੀਆ ਨੌਕਰੀ ਕਰਨ ਦਾ ਸੁਨਹਿਰੀ ਮੌਕਾ ਜਿਹੜਾ ਉਹ ਮਿਲਣ ਜਾ ਰਿਹਾ ਹੈ। Mega Placement Camp ਸਿਰਫ ਲੜਕੀਆਂ ਦੇ ਲਈ ਜ਼ਿਲ੍ਹਾ ਰੋਜ਼ਗਾਰ ਬਿਊਰੋ ਅਤੇ ਨੈਸ਼ਨਲ ਕੈਰੀਅਰ ਸਰਵਿਸ ਦੇ ਵੱਲੋਂ ਜ਼ਿਲ੍ਹਾ ਰੋਜ਼ਗਾਰ ਦਫ਼ਤਰ ਬਠਿੰਡਾ ਦੇ ਸਹਿਯੋਗ ਨਾਲ ਸ਼ਹੀਦ ਭਗਤ ਸਿੰਘ ਸਟੇਡੀਅਮ ਬਠਿੰਡਾ ਵਿਖੇ ਦਿਨ ਮੰਗਲਵਾਰ, ਮਿਤੀ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ, ਸਮਾਂ ਸਮਾਂ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਇਹ Mega Placement Camp ਲਗਾਇਆ ਜਾ ਰਿਹਾ ਸਿਰਫ ਤੇ ਸਿਰਫ ਪੜ੍ਹੀਆਂ ਲਿਖੀਆਂ ਮੈਰਿਡ, ਅਨਮੈਰਿਡ ਲੜਕੀਆਂ ਦੇ ਲਈ। ਸੋ ਇਸ ਕੈਂਪ ਦੇ ਵਿੱਚ ਜਿਹੜੀਆਂ ਜਿਹੜੀਆਂ ਕੰਪਨੀਆਂ ਨੌਕਰੀ ਆਫਰ ਕਰਨਗੀਆਂ ਇਹਨਾਂ ਬੇਟੀਆਂ ਨੂੰ, ਲੜਕੀਆਂ ਨੂੰ, ਉਹ ਤੁਸੀਂ ਸਾਰੇ ਨੋਟ ਕਰ ਲਓ। ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਇਹ ਜਾਣਕਾਰੀ ਸ਼ੇਅਰ ਕਰ ਦਿਓ, ਕਿਸੇ ਜ਼ਰੂਰਤਮੰਦ ਬੇਟੀ ਨੂੰ, ਭੈਣ ਨੂੰ, ਬੱਚੀ ਨੂੰ ਜੌਬ ਮਿਲ ਜਾਵੇ। ਸਭ ਤੋਂ ਪਹਿਲਾਂ ਜਿਹੜੀ ਪੋਸਟ ਹੈ, ਈਓਨ ਡਿਜੀਟਲ ਜ਼ੋਨ, ਜਿਹੜਾ ਬਠਿੰਡਾ ਭੁੱਚੋ ਮੰਡੀ ਬਣਿਆ ਹੋਇਆ, ਇੱਥੇ ਪੰਜਾਹ ਵੈਕੈਂਸੀਆਂ ਨੇ। ਐਗਜ਼ਾਮ ਲੈਬ ਇਨਵਿਜੀਲੇਟਰ ਔਰ ਟੈਲੀਕਾਲਰ ਦੀਆਂ ਵੀਹ ਵੈਕੈਂਸੀਆਂ ਨੇ, ਟੋਟਲ ਸੱਤਰ ਪੋਸਟਾਂ ਨੇ। ਸੋ ਇਹਦੇ ਵਿੱਚ ਯੋਗਤਾ ਜਿਹੜੀ ਹੈ ਉਹ ਫਰੈਸ਼ਰ ਵੀ ਤੇ ਐਕਸਪੀਰੀਅੰਸ ਵੀ ਦੋਨੋਂ ਵਿਚਾਰੇ ਜਾਣਗੇ ਤੇ ਐਜੂਕੇਸ਼ਨ ਕੁਆਲੀਫਿਕੇਸ਼ਨ ਹੈ ਜਿਹੜੀ ਬਾਰ੍ਹਵੀਂ ਤੇ ਗ੍ਰੈਜੂਏਸ਼ਨ ਦੋਨੋਂ ਇੱਥੇ ਅਪਲਾਈ ਕਰ ਸਕਦੀਆਂ ਬੱਚੀਆਂ, ਬੇਟੀਆਂ ਪਹੁੰਚ ਸਕਦੀਆਂ ਨੇ। ਉਮਰ ਦੀ ਹੱਦ ਆ ਜਿਹੜੀ ਉਹ ਇਨਵਿਜੀਲੇਟਰ ਲਈ ਅਠਾਈ ਤੋਂ ਪੰਤਾਲੀ ਸਾਲ ਅਤੇ ਜਿਹੜੀ ਟੈਲੀਕਾਲਰ ਦੇ ਲਈ ਪੱਚੀ ਤੋਂ ਪੈਂਤੀ ਸਾਲ। ਤਨਖਾਹ ਇਹਦੇ ਵਿੱਚ ਇਨਵਿਜੀਲੇਟਰ ਦੀ ਸੈਲਰੀ ਜਿਹੜੀ ਅਠਾਰਾਂ ਹਜ਼ਾਰ ਰੱਖੀ ਗਈ ਹੈ ਅਤੇ ਟੈਲੀਕਾਲਰ ਦੀ ਜਿਹੜੀ ਤਨਖਾਹ ਬਾਰਾਂ ਹਜ਼ਾਰ ਰੁਪਏ ਪਰ ਮੰਥ ਇਹਦੇ ਵਿੱਚ ਆਫਰ ਕੀਤਾ ਜਾਏਗਾ। ਅਗਲੀ ਜਿਹੜੀ ਪੋਸਟ ਹੈ ਉਹ ਹੈ ਪੁਖਰਾਜ ਹੈਲਥ ਕੇਅਰ ਪ੍ਰਾਈਵੇਟ ਲਿਮਟਿਡ ਵੱਲੋਂ ਵੈਲਨੈਸ ਐਡਵਾਈਜ਼ਰ ਭਰਤੀ ਕੀਤੇ ਜਾਣੇ ਨੇ ਬੇਟੀਆਂ। ਸੌ ਵੈਕੈਂਸੀ ਹੈ, ਦਸਵੀਂ ਪਾਸ ਯੋਗਤਾ ਹੈ, ਉਮਰ ਅਠਾਰਾਂ ਤੋਂ ਪੱਚੀ ਸਾਲ ਅਤੇ ਪੰਦਰਾਂ ਹਜ਼ਾਰ ਰੁਪਏ ਜਿਹੜੀ ਸੈਲਰੀ ਦਿੱਤੀ ਜਾਣੀ ਹੈ ਕੰਪਨੀ ਵੱਲੋਂ। ਅਗਲੀ ਜਿਹੜੀ ਪੋਸਟ ਹੈ ਵਿਜੇ ਰਾਜ ਜਿੰਦਲ ਐਂਡ ਕੰਪਨੀ ਦੇ ਵੱਲੋਂ ਟੈਲੀਕਾਲਰ ਦੀ ਪੋਸਟ ਹੈ, ਪੰਜਾਹ ਵੈਕੈਂਸੀਆਂ ਨੇ, ਬਾਰ੍ਹਵੀਂ ਪਾਸ ਨਾਲ ਕੰਪਿਊਟਰ ਦੀ ਜਾਣਕਾਰੀ ਹੋਣੀ ਚਾਹੀਦੀ ਹੈ, ਵੀਹ ਤੋਂ ਪੈਂਤੀ ਸਾਲ ਉਮਰ ਦੀ ਹੱਦ ਹੈ, ਪੰਦਰਾਂ ਹਜ਼ਾਰ ਰੁਪਏ ਤਨਖਾਹ ਰੱਖੀ ਗਈ ਹੈ ਜੀ। ਉਸ ਤੋਂ ਅਗਲੀ ਜਿਹੜੀ ਪੋਸਟ ਹੈ ਉਹ ਵੀ ਵਿਜੇ ਰਾਜ ਜਿੰਦਲ ਐਂਡ ਕੰਪਨੀ ਵੱਲੋਂ ਹੈ, ਬੈਕ ਐਂਡ ਐਗਜ਼ੀਕਿਊਟਿਵ।
ਤੀਹ ਪੋਸਟਾਂ ਨੇ। ਇਹਦੇ ਵਿੱਚ ਫਰੈਸ਼ਰ ਵੀ ਤੇ ਐਕਸਪੀਰੀਅੰਸ ਹੋਲਡਰ ਵੀ ਲਏ ਜਾਣਗੇ। ਅਠਾਰਾਂ ਤੋਂ ਤੀਹ ਸਾਲ ਉਮਰ ਦੀ ਹੱਦ ਹੈ। ਪੰਜਾਹ ਹਜ਼ਾਰ ਰੁਪਏ ਜਿਹੜੀ ਇਹਦੇ ਵਿੱਚ ਤਨਖਾਹ ਰੱਖੀ ਗਈ ਹੈ। ਸਾਰੀਆਂ ਪੋਸਟਾਂ ਬਠਿੰਡਾ ਦੇ ਵਿੱਚ ਜਿਹੜੀ ਜੌਬ ਮਿਲਣ ਵਾਲੀ ਹੈ। ਉਸ ਤੋਂ ਬਾਅਦ ਐਜਾਈਲ ਹਰਬਲ ਦੇ ਵੱਲੋਂ ਇਹ ਵੀ ਵੈਲਨੈਸ ਐਡਵਾਈਜ਼ਰ ਦੀ ਪੋਸਟ ਹੈ। ਸੌ ਪੋਸਟਾਂ ਨੇ। ਬਾਰ੍ਹਵੀਂ ਪਾਸ ਯੋਗਤਾ ਮੰਗੀ ਗਈ ਹੈ ਲੜਕੀਆਂ ਦੀ। ਅਠਾਰਾਂ ਤੋਂ ਛੱਬੀ ਸਾਲ ਦੇ ਵਿਚਕਾਰ ਉਮਰ ਹੋਣੀ ਚਾਹੀਦੀ ਹੈ। ਬਾਰਾਂ ਹਜ਼ਾਰ ਰੁਪਏ ਪਰ ਮੰਥ ਤਨਖਾਹ ਰੱਖੀ ਗਈ ਹੈ। ਇਸ ਤੋਂ ਬਾਅਦ L I C of India Bathinda ਦੇ ਵਿੱਚ ਪੋਸਟਾਂ ਨੇ, ਉਹ ਨੇ ਐਲ I C agent ਦੀਆਂ, ਮਹਿਲਾ ਕੈਰੀਅਰ ਏਜੰਟ, ਪੰਜਾਹ ਪੋਸਟਾਂ ਨੇ। ਦਸਵੀਂ ਪਾਸ ਯੋਗਤਾ ਹੈ, ਉਮਰ ਅਠਾਰਾਂ ਤੋਂ ਪੈਂਹਠ ਸਾਲ ਵਿਚਕਾਰ ਹੈ। ਇਹਦੇ ਵਿੱਚ ਸੱਤ ਹਜ਼ਾਰ ਰੁਪਇਆ ਇਨਕਮ ਹੈ, ਪਲੱਸ ਕੰਮ ਕਰਨ ਦਾ ਜਿਹੜਾ ਇਨਸੈਂਟਿਵ ਹੈ, ਕਮਿਸ਼ਨ ਆ, ਉਹ ਦਿੱਤਾ ਜਾਏਗਾ। ਉਹ ਸਾਰੀ ਜਾਣਕਾਰੀ ਤੁਹਾਨੂੰ ਕੈਂਪ ਦੇ ਵਿੱਚ ਐਲ I C ਦੇ ਜਿਹੜੇ ਉੱਥੇ ਸਟਾਫ ਆਇਆ ਹੋਏਗਾ, ਰਿਕਰੂਟਿੰਗ ਸਟਾਫ, ਉਹ ਦੇਣਗੇ। ਸੋ ਉਸ ਤੋਂ ਅਗਲੀ ਜਿਹੜੀ ਪੋਸਟ ਹੈ, ਉਹ ਹੈ S B I life insurance company ਦੇ ਵੱਲੋਂ ਡਿਵੈਲਪਮੈਂਟ ਮੈਨੇਜਰ ਔਨ ਰੋਲ the post ਹੈ। ਤਿੰਨ ਪੋਸਟਾਂ ਨੇ। ਗ੍ਰੈਜੂਏਟ ਡਿਗਰੀ ਚਾਹੀਦੀ ਹੈ। ਵੀਹ ਤੋਂ ਚਾਲੀ ਸਾਲ ਉਮਰ ਰੱਖੀ ਗਈ ਹੈ। ਵੀਹ ਹਜ਼ਾਰ ਰੁਪਇਆ ਪਰ ਮੰਥ ਸੈਲਰੀ ਹੈ। ਬਿਜ਼ਨਸ ਐਸੋਸੀਏਟ ਆਫ ਰੋਲ ਇਹ ਪੋਸਟ ਹੈ S B I life ਦੇ ਵਿੱਚ। ਤਿੰਨ ਪੋਸਟਾਂ ਨੇ। ਬਾਰ੍ਹਵੀਂ ਪਾਸ ਯੋਗਤਾ ਮੰਗੀ ਗਈ ਹੈ। ਵੀਹ ਤੋਂ ਚਾਲੀ ਸਾਲ ਉਮਰ ਹੱਦ ਰੱਖੀ ਗਈ ਹੈ। ਇਹਦੇ ਵਿੱਚ ਤਨਖਾਹ ਸ਼ੋ ਨਹੀਂ ਕੀਤੀ ਗਈ। ਉਹ ਤੁਹਾਡੀ ਇੰਟਰਵਿਊ ਦੇ ਆਧਾਰ ਤੇ ਤੁਹਾਡੀ ਤਨਖਾਹ ਜਿਹੜੀ ਜਿਹੜੀ ਸੈਲਰੀ ਹੈ, ਉਹ ਫਿਕਸ ਕੀਤੀ ਜਾਏਗੀ। ਅਗਲੀ ਜਿਹੜੀ ਸੱਤਵੇਂ ਨੰਬਰ ਤੇ ਜਿਹੜੀ ਕੰਪਨੀ ਉੱਥੇ ਇੰਟਰਵਿਊ ਲੈਣ ਵਾਸਤੇ ਆ ਰਹੀ ਹੈ, ਉਹ ਹੈ ਇੰਡੀਆ ਜੌਬ ਕਾਰਟ। ਇਹ 'ਚ ਪ੍ਰੋਸੈਸ ਕੋਆਰਡੀਨੇਟਰ, ਪੰਜ ਪੋਸਟਾਂ ਨੇ। ਗ੍ਰੈਜੂਏਟ ਯੋਗਤਾ ਰੱਖੀ ਗਈ ਹੈ। ਇੱਕੀ ਤੋਂ ਪੈਂਤੀ ਸਾਲ ਉਮਰ ਹੈ ਤੇ ਪੰਦਰਾਂ ਹਜ਼ਾਰ ਰੁਪਏ ਤਨਖਾਹ ਦਿੱਤੀ ਜਾਏਗੀ। ਉਸ ਤੋਂ ਅਗਲੀ ਜਿਹੜੀ ਪੋਸਟ ਹੈ ਕੰਪਿਊਟਰ ਇੰਪਲੀਮੈਂਟਰ, ਵੀਹ ਪੋਸਟਾਂ ਨੇ। ਬਾਰ੍ਹਵੀਂ ਪਾਸ ਯੋਗਤਾ ਰੱਖੀ ਗਈ ਹੈ। ਅਠਾਰਾਂ ਤੋਂ ਪੈਂਤੀ ਸਾਲ ਏਜ ਅਤੇ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਦੇ ਵਿਚਕਾਰ ਤਨਖਾਹ ਰਹਿਣ ਵਾਲੀ ਹੈ। ਅੱਠਵੀਂ ਕੰਪਨੀ ਜਿਹੜੀ ਉੱਥੇ ਆ ਰਹੀ ਹੈ ਰੋਜ਼ਗਾਰ ਮੇਲੇ ਦੇ ਵਿੱਚ ਇੰਟਰਵਿਊ ਲੈਣ ਵਾਸਤੇ, ਉਹ ਹੈ ਅਥਰਵਾ ਟੈਕਨੀਕਲ ਲਿਮਟਿਡ ਬਠਿੰਡਾ। ਕੰਪਿਊਟਰ ਆਪਰੇਟਰ ਅਤੇ ਅਕਾਊਂਟੈਂਟ ਦੀ ਪੋਸਟ ਹੈ। ਕੰਪਿਊਟਰ ਆਪਰੇਟਰ ਦੀਆਂ ਚਾਰ ਪੋਸਟਾਂ ਨੇ। ਬਾਰ੍ਹਵੀਂ ਪਾਸ ਯੋਗਤਾ, ਉਮਰ ਬਾਈ ਤੋਂ ਪੈਂਤੀ ਸਾਲ, ਦਸ ਹਜ਼ਾਰ ਰੁਪਏ ਤਨਖਾਹ ਰੱਖੀ ਗਈ ਹੈ ਤੇ ਅਕਾਊਂਟੈਂਟ ਦੀ ਪੋਸਟ ਤਿੰਨ ਪੋਸਟਾਂ ਨੇ। ਬੀਕਾਮ ਵਿਦ ਇੱਕ ਸਾਲ ਦਾ ਤਜਰਬਾ, ਬਾਈ ਤੋਂ ਪੈਂਤੀ ਸਾਲ ਉਮਰ ਦੀ ਹੱਦ ਹੋਣੀ ਚਾਹੀਦੀ ਹੈ ਤੇ ਦਸ ਹਜ਼ਾਰ ਰੁਪਏ ਤਨਖਾਹ ਰੱਖੀ ਗਈ ਹੈ। ਨੌਵੀਂ ਅਤੇ ਲਾਸਟ ਜਿਹੜੀ ਇੱਥੇ ਕੰਪਨੀ ਦੱਸੀ ਗਈ ਹੈ ਨੋਟੀਫਿਕੇਸ਼ਨ ਦੇ ਵਿੱਚ, ਉਹ ਹੈ sky achievers. Team leader sales executive ਦੀ ਜਿਹੜੀ ਪੋਸਟ ਹੈ, ਤੀਹ ਪੋਸਟਾਂ ਨੇ ਟੋਟਲ। ਦਸਵੀਂ ਤੇ ਬਾਰ੍ਹਵੀਂ ਪਾਸ ਇਹਦੇ ਵਿੱਚ ਉਮੀਦਵਾਰ ਵਿਚਾਰੇ ਜਾਣਗੇ। ਅਠਾਰਾਂ ਤੋਂ ਪੈਂਤੀ ਸਾਲ ਉਮਰ ਦੀ ਹੱਦ, ਬਾਰਾਂ ਹਜ਼ਾਰ ਰੁਪਏ ਤਨਖਾਹ ਰੱਖੀ ਗਈ ਹੈ। ਸੋ ਇਹ ਸਾਰੀਆਂ ਕੰਪਨੀਆਂ ਪੜ੍ਹੀਆਂ ਲਿਖੀਆਂ ਬੇਟੀਆਂ ਦੀ ਇੰਟਰਵਿਊ ਲੈਣਗੀਆਂ ਨੌਕਰੀ ਵਾਸਤੇ। ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਦਿਨ ਮੰਗਲਵਾਰ, ਸਮਾਂ ਦਸ ਵਜੇ ਦਾ ਦਿੱਤਾ ਗਿਆ। ਸਥਾਨ ਜਿਹੜਾ ਸ਼ਹੀਦ ਭਗਤ ਸਿੰਘ ਸਟੇਡੀਅਮ ਬਠਿੰਡਾ ਵਿਖੇ। ਸੋ ਜਿਹੜੀਆਂ ਵੀ ਬੇਟੀਆਂ ਨੂੰ ਨੌਕਰੀ ਦੀ ਜ਼ਰੂਰਤ ਹੈ, ਉਹ ਇੱਥੇ ਆਪਣੀ ਜੌਬ ਵਾਸਤੇ ਅਪਲਾਈ ਕਰ ਸਕਦੀਆਂ ਨੇ। ਤੁਸੀਂ ਇੱਕ ਸਾਲ, ਦੋ ਸਾਲ ਨੌਕਰੀ ਕਰਨੀ ਹੈ, ਤੁਹਾਡਾ ਤਜਰਬਾ ਹੋ ਜਾਂਦਾ ਹੈ। ਅੱਗੇ ਉਹਨੂੰ ਕੰਟੀਨਿਊ ਕਰਨਾ ਨਹੀਂ ਕਰਨਾ ਤੁਹਾਡੀ ਮਰਜ਼ੀ ਹੈ, ਪਰ ਘਰੇ ਵਿਹਲੇ ਬੈਠਣ ਨਾਲੋਂ ਤੁਹਾਨੂੰ ਇਹ ਨੌਕਰੀ ਦਾ ਐਕਸਪੀਰੀਅੰਸ ਹੋ ਜਾਏਗਾ, ਜਿਹਦੇ ਆਧਾਰ ਤੇ ਤੁਹਾਨੂੰ ਆਪਣੇ ਘਰ ਦੇ ਨੇੜੇ ਇਸ ਤੋਂ ਵਧੀਆ ਜੌਬ ਵੀ ਮਿਲ ਸਕਦੀ ਹੈ। ਸੋ ਜ਼ਰੂਰੀ ਨੋਟ ਹੈ ਇਹਦੇ ਵਿੱਚ ਕਿ ਜਿਹੜੇ ਵੀ ਬੱਚਿਆਂ ਨੇ ਇੱਥੇ ਆਉਣਾ ਇੰਟਰਵਿਊ ਦੇਣ ਵਾਸਤੇ, ਉਹਨਾਂ ਨੇ ਆਪਣਾ ਰਿਜ਼ਿਊਮ ਔਰ ਆਪਣੇ ਜਿਹੜੇ ਐਜੂਕੇਸ਼ਨ ਕੁਆਲੀਫਿਕੇਸ਼ਨ ਦੇ ਸਰਟੀਫਿਕੇਟ ਨੇ, ਉਹ ਓਰੀਜਨਲ ਨਾਲ ਲੈ ਕੇ ਆਉਣੇ ਨੇ। ਆਧਾਰ card, PAN card, bank account proof, ਸਾਰੇ ਡਾਕੂਮੈਂਟ, ਪਾਸਪੋਰਟ ਸਾਈਜ਼ ਫੋਟੋ ਉਹ ਆਪਣੀਆਂ ਨਾਲ ਲੈ ਕੇ ਆਉਣੀਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਤਾਂ ਕਿ ਕੋਈ ਜ਼ਰੂਰਤਮੰਦ ਬੇਟੀ ਇੱਥੇ ਪਹੁੰਚ ਕੇ ਆਪਣੀ ਇੰਟਰਵਿਊ ਦੇ ਕਰਕੇ ਨੌਕਰੀ ਪ੍ਰਾਪਤ ਕਰ ਸਕੇ। ਬਹੁਤ ਬਹੁਤ ਧੰਨਵਾਦ ਜੀ ਪੂਰੀ ਵੀਡੀਓ ਵੇਖਣ ਦੇ ਲਈ।